ਰੂਪਾ ਕੋਈ ਇਸ ਚੀਜ਼ ਦਾ ਨਹੀਂ ਹੈ, ਇਹ ਤਾਂ ਬੱਚਿਆਂ ਦਾ ਮਾਣ ਹੈ। ਮੈਨੂੰ ਇਹਨਾਂ ਤੇ ਮਾਣ ਹੈ, ਮੇਰੀ ਸਾਰੇ ਯੋਧੇ ਜਿਹੜੇ ਨਾਲ ਆਏ ਹੋਏ ਨੇ। ਤੇ ਇਹ ਕੁੰਵਰ ਅੰਮ੍ਰਿਤਵੀਰ ਸਿੰਘ, ਇਹ ਤਾਂ ਵੈਸੇ ਸਾਡੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਮਾਣ ਹੈ ਇਸ ਵੇਲੇ। ਇਹਨੇ ਹੁਣੇ ਪਿੱਛੇ ਬਰੂਸ ਲੀ ਦਾ ਰਿਕਾਰਡ ਤੋੜਿਆ ਜੀ। ਟੋਟਲ ਅਠੱਤੀ ਰਿਕਾਰਡਸ ਇਸ ਬੱਚੇ ਦੇ ਨਾਂ ਤੇ ਹੈਗੇ ਨੇ। ਤੇ ਉਹ ਅਹ, ਹੁਣ Guinness Book of World Record 'ਚ ਵੀ ਆਇਆ ਕਿ ਲਿਮਕਾ?
ਪੰਜ।
ਹੈ?
ਪੰਜ ਵਾਰੀ ਗਿਨੀਜ਼।
ਪੰਜ ਵਾਰੀ Guinness Book of World Record ਦੇ ਵਿੱਚ ਤੁਹਾਡੇ ਆਪਣੇ ਪਿੰਡਾਂ ਦੇ ਮੁੰਡੇ ਦਾ, ਇਸ ਨੌਜਵਾਨ ਦਾ ਨਾਮ ਆਇਆ। ਤੁਹਾਨੂੰ ਫਖਰ ਹੋਣਾ ਚਾਹੀਦਾ ਇਸ ਬੱਚੇ ਤੇ। ਸਾਨੂੰ ਤਾਂ ਬਹੁਤ ਫਖਰ ਹੈ ਕਾਕਾ ਤੇਰੇ ਤੇ। ਨਹੀਂ, ਸ਼ਾਬਾਸ਼। ਰੂਪਾ ਕੋਈ ਇਸ ਚੀਜ਼ ਦਾ ਨਹੀਂ ਹੈ, ਇਹ ਤਾਂ ਬੱਚਿਆਂ ਦਾ ਮਾਣ ਹੈ। ਮੈਨੂੰ ਇਹਨਾਂ ਤੇ ਮਾਣ ਹੈ, ਮੇਰੀ ਸਾਰੇ ਯੋਧੇ ਜਿਹੜੇ ਨਾਲ ਆਏ ਹੋਏ ਨੇ। ਤੇ ਇਹ ਕੁੰਵਰ ਅੰਮ੍ਰਿਤਵੀਰ ਸਿੰਘ, ਇਹ ਤਾਂ ਵੈਸੇ ਸਾਡੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਮਾਣ ਹੈ ਇਸ ਵੇਲੇ। ਇਹਨੇ ਹੁਣੇ ਪਿੱਛੇ ਬਰੂਸ ਲੀ ਦਾ ਰਿਕਾਰਡ ਤੋੜਿਆ ਜੀ। ਟੋਟਲ ਅਠੱਤੀ ਰਿਕਾਰਡਸ ਇਸ ਬੱਚੇ ਦੇ ਨਾਂ ਤੇ ਹੈਗੇ ਨੇ। ਤੇ ਉਹ ਅਹ, ਹੁਣ Guinness Book of World Record 'ਚ ਵੀ ਆਇਆ ਕਿ ਲਿਮਕਾ?
ਪੰਜ।
ਹੈ?
ਪੰਜ ਵਾਰੀ ਗਿਨੀਜ਼।
ਪੰਜ ਵਾਰੀ Guinness Book of World Record ਦੇ ਵਿੱਚ ਤੁਹਾਡੇ ਆਪਣੇ ਪਿੰਡਾਂ ਦੇ ਮੁੰਡੇ ਦਾ, ਇਸ ਨੌਜਵਾਨ ਦਾ ਨਾਮ ਆਇਆ। ਤੁਹਾਨੂੰ ਫਖਰ ਹੋਣਾ ਚਾਹੀਦਾ ਇਸ ਬੱਚੇ ਤੇ। ਸਾਨੂੰ ਤਾਂ ਬਹੁਤ ਫਖਰ ਹੈ ਕਾਕਾ ਤੇਰੇ ਤੇ। ਨਹੀਂ, ਸ਼ਾਬਾਸ਼।